ਕਿਉਂਕਿ ਜਿੰਨੇ ਵੀ ਏਜੰਟ ਹੁੰਦੇ, ਕੋਈ ਵੀ ਪਿੱਛੇ ਨਹੀਂ ਆਉਂਦਾ ਹੈਗਾ ਬੱਚਿਆਂ ਮਗਰ। ਬਟ ਇਹ ਸੈਕਿੰਡ ਟਾਈਮ ਆਇਆ, ਲਾਸਟ ਟਾਈਮ ਆਏ ਉਦੋਂ ਵੀ ਅਸੀਂ ਆਏ ਸੀਗੇ ਮਿਲਣ ਤੇ ਐਤਕੀ ਫਿਰ ਬਹੁਤ ਵਧੀਆ ਲੱਗਾ, ਫਿਰ ਸਰ ਆਏ ਸਾਨੂੰ ਮਿਲਣ। ਆਪਣੀ ਪ੍ਰੋਬਲਮ ਅਸੀਂ ਮਤਲਬ ਡਿਸਕਸ ਕਰਦੇ ਹਾਂ, ਫਿਰ ਉਹਦਾ ਸੋਲੂਸ਼ਨ ਕਰਕੇ ਦੇ ਦਿੰਦੇ ਨੇ।
ਜਿੱਥੇ ਤੁਹਾਨੂੰ ਸੇਮ ਪੈਕੇਜ Sai Overseas ਸਭ ਤੋਂ ਸਸਤਾ ਪੈਕੇਜ, ਮਤਲਬ 5.5 ਤੋਂ 6 ਲੱਖ ਦਾ ਇੱਕ ਪੈਕੇਜ ਦੇ ਰਿਹਾ ਹੈ, ਉੱਥੇ ਸਟੂਡੈਂਟ 10-10 ਲੱਖ ਚ ਆ ਰਹੇ ਨੇ। ਕੀ ਸੁਜੈਸਟ ਕਰਨਾ ਚਾਹੋਗੇ ਸਟੂਡੈਂਟਸ ਨੂੰ?
ਮੈਮ, ਮੈਂ ਇਹੀ ਰੈਕਮੈਂਡ ਕਰੂੰਗਾ ਸਾਰੇ ਸਟੂਡੈਂਟ ਨੂੰ ਕਿ ਜਿਨ੍ਹਾਂ ਨੇ ਫਾਈਲ Cyprus ਦੀ ਲਾਣੀ ਹੈ, Sai Overseas ਤੋਂ ਲਾਉਣ, ਕਿਉਂਕਿ ਇੱਕ ਤਾਂ ਹੁਣ 101% ਵੀਜ਼ਾ ਹੈ ਕਿ ਮਤਲਬ ਸ਼ੋਰਟੀ ਹੈ, ਵੀਜ਼ਾ ਆਉਣਾ ਹੀ ਆਉਣਾ। ਹੋਰ ਅਨਦਰ ਏਜੰਟ ਹੋਰ ਵੀ ਬਹੁਤ ਆ ਜਿਹੜੇ ਮਤਲਬ 7 ਤੋਂ 8 ਲੱਖ ਲੈ ਰਹੇ ਆ, ਅਲੱਗ ਇੱਥੇ ਵੀ 1000 ਯੂਰੋ ਲੱਗ ਰਿਹਾ ਹੈਗਾ ਆ। ਇਸ ਤੋਂ ਬੈਸਟ ਆ ਕਿ Sai Overseas ਤੇ ਫਾਈਲ ਲਾਉਣ ਤੇ ਵੀਜ਼ਾ ਵੀ 100% ਸ਼ੋਰਟੀ ਹੈ।
ਪੰਜਾਬ ਹੀ ਨਹੀਂ, ਪੂਰੇ ਇੰਡੀਆ ਵਿੱਚ Sai Overseas ਇਦਾਂ ਦੀ ਕੰਪਨੀ ਹੈ ਜੋ Cyprus ਭੇਜੇ ਗਏ ਬੱਚਿਆਂ ਨੂੰ ਮਿਲਣ ਵੀ ਜਾਂਦੀ ਹੈ ਅਤੇ ਉਹਨਾਂ ਨੂੰ ਹੋਰ ਗਾਈਡ ਕਰਦੀ ਹੈ।
ਓਕੇ ਮੋਹਿਤ, ਅੱਜ ਤੁਸੀਂ Cyprus 'ਚ ਬੈਠੇ ਹੋ ਨਿਕੋਸ਼ੀਆ 'ਚ, ਉਸ ਪਰਸਨ ਦੇ ਨਾਲ ਜਿਨ੍ਹਾਂ ਨੇ ਤੁਹਾਨੂੰ ਇੰਡੀਆ ਤੋਂ ਇੱਥੇ ਭੇਜਿਆ ਹੈ। ਮੈਨੂੰ ਤੁਹਾਡੇ ਏਜੰਟ ਖੁਦ ਤੁਹਾਨੂੰ ਇੱਥੇ ਮਿਲਣ ਆਏ ਨੇ, ਤੁਹਾਡੇ ਨਾਲ ਬੈਠੇ ਨੇ, ਤੁਹਾਡੇ ਨਾਲ ਗੱਲਬਾਤ ਕਰ ਰਹੇ, ਕਿੱਦਾਂ ਦਾ ਫੀਲ ਕਰ ਰਹੇ ਹੋ?
ਮੈਮ, ਬਹੁਤ ਵਧੀਆ, ਕਿਉਂਕਿ ਜਿੰਨੇ ਵੀ ਏਜੰਟ ਹੁੰਦੇ, ਕੋਈ ਵੀ ਪਿੱਛੇ ਨਹੀਂ ਆਉਂਦਾ ਹੈਗਾ ਬੱਚਿਆਂ ਮਗਰ। ਬਟ ਇਹ ਸੈਕਿੰਡ ਟਾਈਮ ਆਇਆ, ਲਾਸਟ ਟਾਈਮ ਆਏ ਉਦੋਂ ਵੀ ਅਸੀਂ ਆਏ ਸੀਗੇ ਮਿਲਣ ਤੇ ਐਤਕੀ ਫਿਰ ਬਹੁਤ ਵਧੀਆ ਲੱਗਾ, ਫਿਰ ਸਰ ਆਏ ਸਾਨੂੰ ਮਿਲਣ। ਆਪਣੀ ਪ੍ਰੋਬਲਮ ਅਸੀਂ ਮਤਲਬ ਡਿਸਕਸ ਕਰਦੇ ਹਾਂ, ਫਿਰ ਉਹਦਾ ਸੋਲੂਸ਼ਨ ਕਰਕੇ ਦੇ ਦਿੰਦੇ ਨੇ। ਬਹੁਤ ਸਪੋਰਟਿਵ ਨੇ।
ਓਕੇ, ਮੈਨੂੰ ਇਹ ਚੀਜ਼ ਦੱਸੋ ਮੋਹਿਤ ਵੀ ਤੁਸੀਂ ਇੱਥੇ ਕਿਹੜੇ ਕੋਰਸ ਤੇ ਆਏ ਹੋਏ ਹੋ?
ਮੈਮ, ਪਹਿਲਾਂ ਮੈਂ ਫਾਊਂਡੇਸ਼ਨ ਤੇ ਆਇਆ ਸੀਗਾ, ਹੁਣ ਮੇਰਾ ਡਿਪਲੋਮਾ 2 ਸਾਲ ਦਾ।
ਓਕੇ, ਤੁਸੀਂ ਫਾਊਂਡੇਸ਼ਨ ਕੋਰਸ ਤੇ ਆਏ ਸੀਗੇ, ਫਾਊਂਡੇਸ਼ਨ ਕੋਰਸ ਕਲੀਅਰ ਹੋ ਗਿਆ ਹੋਇਆ ਤੁਹਾਡਾ?
ਹਾਂਜੀ ਮੈਮ, ਹੋ ਗਿਆ।
ਪੇਪਰ ਹੋ ਗਿਆ ਹੋਇਆ ਤੁਹਾਡਾ?
ਹਾਂਜੀ ਮੈਮ।
ਪਾਸ ਕਰ ਚੁੱਕੇ ਹੋ?
ਹਾਂਜੀ ਮੈਮ, ਕਰ ਲਿਆ।
ਕਿੰਨੇ ਬੈਂਡ ਆਏ ਸਰ ਤੁਹਾਡੇ?
ਮੈਮ, 5.5, 5 ਚਾਹੀਦੇ।
ਪਹਿਲਾਂ ਤਾਂ ਫਿਰ ਤੁਹਾਨੂੰ ਵਧਾਈਆਂ ਸਰ।
ਤੁਹਾਨੂੰ ਵੀ ਮੈਮ ਬਹੁਤ ਬਹੁਤ।
ਠੀਕ ਹੈ ਸਰ, ਤੇ ਹੁਣ ਤੁਸੀਂ ਅੱਗੇ ਡਿਪਲੋਮੇ 'ਚ ਇਨਰੋਲ ਹੋ ਚੁੱਕੇ ਹੋ?
ਹਾਂਜੀ ਮੈਮ।
ਓਕੇ, ਮੈਨੂੰ ਇਹ ਦੱਸੋ ਮੋਹਿਤ, ਜਦੋਂ ਇੰਡੀਆ ਤੋਂ ਆਏ ਸੀ ਕਿੰਨਾ ਖਰਚਾ ਸੀ ਤੁਹਾਡਾ ਆਇਆ?
ਮੈਮ, 5.5 ਲੱਖ ਦਾ ਪੈਕੇਜ ਸੀ।
ਸਿਰਫ 5.5 ਲੱਖ?
ਹਾਂਜੀ ਮੈਮ।
ਇਸ ਤੋਂ ਇਲਾਵਾ ਕੁਝ ਪੇ ਕੀਤਾ?
ਨੋ ਮੈਮ, ਹੋਰ।
ਕਿਸੇ ਨੇ ਹਿਡਨ ਚਾਰजेस ਕੋਈ ਪੇ ਕੀਤੇ ਹੋਣ?
ਨੋ ਮੈਮ।
ਜਾਂ Sai Overseas ਨੇ ਤੁਹਾਡੇ ਕੋਲ ਬਾਅਦ ਚ ਕੁਝ ਚਾਰਜ ਕੀਤਾ ਹੋਵੇ?
ਨੋ ਮੈਮ, ਕੋਈ ਨਹੀਂ।
ਇੱਥੇ ਅਦਰ ਏਜੰਟਸ ਦੇ ਸਟੂਡੈਂਟ ਵੀ ਆਏ ਹੋਣਗੇ, ਉਹ ਕਿੰਨੇ ਚ ਆਏ ਨੇ sir?
Ma'am, above 7 to 8 lakh.
7 to 8 lakh. ਇਸ ਚੀਜ਼ 'ਚ ਕੋਈ ਝੂਠ ਤਾਂ ਨਹੀਂ?
ਨੋ ਮੈਮ, ਕੋਈ ਨਹੀਂ।
ਕਿਉਂਕਿ ਅਸੀਂ ਜਿੰਨੇ ਸਟੂਡੈਂਟਸ ਨੂੰ ਮਿਲੇ ਆ, ਮੋਸਟਲੀ ਸਟੂਡੈਂਟਸ ਨੇ ਇਹੀ ਦੱਸਿਆ, ਕੋਈ 8 ਚ ਆਇਆ, ਕੋਈ 10 ਚ ਆਇਆ। ਬਟ ਜਿੱਥੇ ਤੁਹਾਨੂੰ ਸੇਮ ਪੈਕੇਜ Sai Overseas ਸਭ ਤੋਂ ਸਸਤਾ ਪੈਕੇਜ, ਮਤਲਬ 5.5 ਤੋਂ 6 ਲੱਖ ਦਾ ਇੱਕ ਪੈਕੇਜ ਦੇ ਰਿਹਾ ਹੈ, ਉੱਥੇ ਸਟੂਡੈਂਟ 10-10 ਲੱਖ ਚ ਆ ਰਹੇ ਨੇ। ਕੀ ਸੁਜੈਸਟ ਕਰਨਾ ਚਾਹੋਗੇ ਸਟੂਡੈਂਟਸ ਨੂੰ?
ਮੈਮ, ਮੈਂ ਇਹੀ ਰੈਕਮੈਂਡ ਕਰੂੰਗਾ ਸਾਰੇ ਸਟੂਡੈਂਟ ਨੂੰ ਕਿ ਜਿਨ੍ਹਾਂ ਨੇ ਫਾਈਲ Cyprus ਦੀ ਲਾਣੀ ਹੈ, Sai Overseas ਤੋਂ ਲਾਉਣ, ਕਿਉਂਕਿ ਇੱਕ ਤਾਂ ਹੁਣ 101% ਵੀਜ਼ਾ ਹੈ ਕਿ ਮਤਲਬ ਸ਼ੋਰਟੀ ਹੈ, ਵੀਜ਼ਾ ਆਉਣਾ ਹੀ ਆਉਣਾ। ਹੋਰ ਅਨਦਰ ਏਜੰਟ ਹੋਰ ਵੀ ਬਹੁਤ ਆ ਜਿਹੜੇ ਮਤਲਬ 7 ਤੋਂ 8 ਲੱਖ ਲੈ ਰਹੇ ਆ, ਅਲੱਗ ਇੱਥੇ ਵੀ 1000 ਯੂਰੋ ਲੱਗ ਰਿਹਾ ਹੈਗਾ ਆ। ਇਸ ਤੋਂ ਬੈਸਟ ਆ ਕਿ Sai Overseas ਤੇ ਫਾਈਲ ਲਾਉਣ ਤੇ ਵੀਜ਼ਾ ਵੀ 100% ਸ਼ੋਰਟੀ ਹੈ।
ਓਕੇ, Sai Overseas ਨੂੰ ਹੀ ਚੂਜ਼ ਕਰਨ ਦਾ ਕੀ ਰੀਜ਼ਨ ਹੈ?
ਕਾਜ਼ ਮੈਮ ਬਹੁਤ ਵਧੀਆ ਆ, ਮਤਲਬ ਬਹੁਤ ਸਪੋਰਟਿਵ ਹੈ, ਮਤਲਬ ਬੱਚੇ ਆਉਂਦੇ ਆ ਪਿੱਛੇ ਸਰ ਹੁਣੀ, ਮਤਲਬ ਕਿ ਪੁੱਛਣ ਠੀਕ ਠਾਕ ਨੇ, ਸੋ ਕੋਈ ਵੀ ਪ੍ਰੋਬਲਮ ਹੁੰਦੀ ਹੈ, ਸਾਰੇ ਬੱਚੇ ਡਿਸਕਸ ਕਰਦੇ ਨੇ, ਫਿਰ ਸਰ ਸੋਲੂਸ਼ਨ ਕਰਕੇ ਦਿੰਦੇ ਨੇ।
ਸੋ ਮੰਨਦੇ ਹੋ ਸਾਈ ਓਵਰਸੀਜ਼, ਮਤਲਬ Cyprus ਦਾ ਦੂਜਾ ਨਾਮ ਸਾਈ ਓਵਰਸੀਜ਼?
Sai Overseas.
ਮੰਨਦੇ ਹੋ?
ਮੰਨਦੇ ਹਾਂ।